ਸਿੰਘ ਹੈ ਜੀ। ਮਾਹੌਲ ਇੱਥੇ ਦਾ ਜੇ ਠੀਕ ਹੈ ਸਾਡੇ ਪਿੰਡ ਦਾ, ਕੋਈ ਮਾੜਾ ਨਹੀਂ ਹੈ ਜੇ, ਕੋਈ ਸਾਨੂੰ ਕੋਈ ਸੁਣਾਈ ਨਹੀਂ ਹੋਈ।
ਹੂੰ
ਉਹ ਤਾਂ ਉਧਰ ਤੇ ਜੰਮੂ ਵਾਲੇ ਪਾਸੇ ਰੌਲਾ ਹੈਗਾ ਜਿੰਦੇ ਉਗਰਵਾਦੀਆਂ ਦਾ, ਤੇ ਉਧਰ ਹੀ ਕੋਈ ਹੱਲਾ ਕੀਤੀ ਖੜੇ ਨੇ। ਸਾਡੇ ਵਾਲੇ ਪਾਸੇ ਤੇ ਏਰੀਆ ਵਧੀਆ ਸਾਫ਼ ਹੈ ਜੀ।
ਅੱਛਾ।
ਅਜੇ ਕੋਈ ਹਦਾਇਤ ਨਹੀਂ ਕਿਸੇ ਤਰ੍ਹਾਂ ਵੀ, ਕੋਈ ਨਹੀਂ ਅਫਸਰ ਆਇਆ, ਨਹੀਂ ਸਾਨੂੰ ਕੁਝ ਪੁੱਛਿਆ ਨਹੀਂ ਦੱਸਿਆ, ਨਾ ਹੀ ਕਿਧਰੇ ਸਾਨੂੰ ਕੁਝ ਥਾਂ ਦਿੱਤਾ ਬਹਿਣ ਵਾਸਤੇ ਵੀ ਆਖਣ ਬਹਿ ਜਾਓ ਪਾਰ ਦਾ ਕੇ, ਕਿਉਂਕਿ ਬਾਰਡਰ ਤੇ ਬੈਠੇ ਹਾਂ, ਸਾਨੂੰ ਤਾਂ ਖਤਰਾ ਰਹਿਣਾ ਹੀ ਹੈ।
ਹੂੰ ਅੱਛਾ। ਹੂੰ ਹੂੰ ਹੂੰ
ਤੇ ਅਜੇ ਤਾਂ ਕੋਈ ਨਹੀਂ ਕਿਸੇ ਤਰ੍ਹਾਂ ਕੋਈ ਡੀਸੀ ਦਾ ਆਰਡਰ ਨਹੀਂ ਆਇਆ ਜਾਂ ਕਿਸੇ ਹੋਰ ਅਫਸਰ ਦਾ। ਬੀਐਸਐਫ ਵਾਲਿਆਂ ਆਉਂਦੇ ਨੇ, ਕੋਈ ਡਰ ਨਹੀਂ ਆਪਾਂ ਨੂੰ, ਕਾਹਦਾ ਡਰ ਹੈ।
ਹੂੰ ਹੂੰ
ਅੱਗੇ ਹੁਣ ਮਾਹੌਲ ਜਿਹੜਾ ਚੱਲਦਾ ਪਿਆ, ਕੀ ਪਤਾ ਹੁਣ ਕਿਹੋ ਜਿਹਾ ਚੱਲਣਾ ਕਿਹੋ ਜਿਹਾ ਨਹੀਂ ਚੱਲਣਾ। ਇਹ ਤਾਂ ਹੁਣ ਅੱਗੇ ਦੇਖਾਂਗੇ, ਜਿਹੜਾ ਕੱਲ ਹੋ ਗਿਆ ਤਾਂ ਹੋ ਹੀ ਗਿਆ, ਤੇ ਅੱਜ ਤੋਂ ਹੁਣ ਅਜੇ ਠੀਕ ਹੈ ਨਾ।
ਹੂੰ ਹੂੰ।
ਸਾਨੂੰ ਤਾਂ ਨਹੀਂ ਡਰ ਲੱਗਦਾ, ਅਸੀਂ ਹੁਣ ਹਿਲੇ ਖੜੇ ਆ ਇਸ ਕੰਮ ਤੇ। ਇਹ ਚੰਗਾ ਚੱਕਿਆ ਹੈ।
ਅੱਛਾ।
ਇਹਨਾਂ ਨੇ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਹੈ, ਅਜੇ ਵੀ ਜਿਹੜਾ ਹੋਰ ਉਹਨਾਂ ਨੁਕਸਾਨ ਕੀਤਾ ਉਹ ਵੀ ਕਰਨਗੇ।
ਹੂੰ
ਇਹਨਾਂ ਨੇ ਹੋਰ ਨੁਕਸਾਨ ਕਰਦੇ ਪਏ ਨਾ ਪਾਕਿਸਤਾਨ ਵਾਲੇ, ਚਾਹੇ ਉਗਰਵਾਦੀ ਕਰਦੇ ਨੇ ਜਾਂ ਉਹਨਾਂ ਦਾ ਕੋਈ ਹੋਰ ਹੈ ਸਿਵਲ ਕਰਦਾ ਹੈ।
ਜੀ।
ਉਹਨਾਂ ਨੇ ਹੋਰ ਆਹ ਤਿੰਨ ਬੰਦੇ ਸਰਦਾਰ ਮਾਰ ਦਿੱਤੇ ਨੇ, ਗ੍ਰੰਥੀ ਜਿਹੜਾ ਮਾਰਿਆ ਨੇ, ਇੱਕ ਹੋਰ ਇੱਕ, ਇੱਕ ਲੜਕੀ ਮਾਰ ਦਿੱਤੀ।
ਹੂੰ ਹੂੰ
ਪਰ ਉਹਨਾਂ ਨੂੰ ਗਲਤ ਕਰਦੇ ਪਏ ਨੇ ਤੇ ਉਹਨਾਂ ਨੂੰ ਜਵਾਬ ਤਾਂ ਮਿਲਣਾ ਚਾਹੀਦਾ ਹੈ। ਇਹ ਤਾਂ ਫੌਜ ਤੋਂ ਦੇਵੇ ਦੀ ਜਵਾਬ ਪੂਰਾ, ਫੌਜ ਨਹੀਂ ਕਰਨਾ, ਹੁਣ ਸਿਵਲ ਤਾਂ ਕੋਈ ਕਰ ਨਹੀਂ ਸਕਦੇ।
ਠੀਕ।
ਮਨਜੀਤ ਕੌਰ। ਵਧੀਆ ਹੈ ਪਿੰਡ ਦੇ ਹਾਲਾਤ ਅਜੇ ਤਾਂ। ਹਾਂ, ਅੱਗੇ ਹੁਣ ਕੀ ਪਤਾ ਕਿਆ ਹੋਣਾ ਹੈ।
ਅੱਛਾ।
ਹਾਂ, ਅਜੇ ਕੋਈ ਪਤਾ ਨਹੀਂ ਲੱਗਦਾ, ਅਸੀਂ ਤਾਂ ਜਿਵੇਂ ਵੀ ਕੋਈ ਪਤਾ ਨਹੀਂ।
ਹੂੰ ਹੂੰ
ਹਾਂ, ਅੱਗੇ ਤੋਂ ਹੁਣ ਕੀ ਪਤਾ ਕੀ ਬਣਨਾ ਹੈ। ਤੋ ਕਰਨਾ ਨਹੀਂ ਸੀ, ਹਮਲਾ ਤਾਂ ਕਰਾਂਗੇ।
ਹੂੰ
ਅਸੀਂ ਤਾਂ ਤਾਂ ਹੀ ਬੈਠੇ, ਹਮਲੇ ਪਿੱਛੇ ਹੀ ਬੈਠੇ ਹੈ।
ਹਾਂ।
ਹਾਂ, ਜੋ ਕਰ ਸਕਦੇ ਨੇ ਤਾਂ ਆਪਾਂ ਵੀ ਕਰ ਸਕਨੇ ਹਾਂ ਹਮਲਾ।
ਹੂੰ ਹੂੰ
ਹਾਂ, ਬੀਐਸਐਫ ਵਾਲੇ ਹਮ, ਸਾਡੇ ਖਾਤਰ ਬੈਠੇ ਨੇ।
ਹੂੰ।
ਹੂੰ ਹੁਣ ਇਹ ਥੋੜਾ ਹੈਗਾ ਵੀ ਹੁਣ ਉਹਨਾਂ ਨੂੰ ਛੱਡ ਕੇ ਭੱਜ ਜਾਵਾਂਗੇ, ਉਹ ਤਾਂ ਕਰਾਂਗੇ ਹਮਲਾ ਤਾਂ।
ਅੱਛਾ।
ਹਾਂ, ਵਧੀਆ ਕੀਤਾ, ਬਹੁਤ ਵਧੀਆ ਕੀਤਾ। ਹਾਂ, ਉਗਰਵਾਦੀ ਖਤਮ ਕਰਨੇ ਚਾਹਨੇ ਆ ਵੀ ਉਹ ਜਦੋਂ ਆਪਾਂ ਨੂੰ ਹਮਲਾ ਕਰ ਸਕਦੇ ਨੇ ਤਾਂ ਆਪਾਂ ਵੀ ਕਰ ਸਕਦੇ ਹਾਂ।
ਅੱਛਾ। ਹੂੰ ਹੂੰ ਹੂੰ
ਹਾਂ, ਇਹ ਬਹੁਤ ਵਧੀਆ ਕੀਤਾ ਇਹਨਾਂ ਨੇ। ਕਿਧਰੇ ਨਹੀਂ ਜਾਵਾਂਗੇ, ਇੱਥੇ ਹੀ ਬਵਾਂਗੇ, ਲੜਾਈ ਲੜਾਂਗੇ ਇਹਨਾਂ ਦੇ ਨਾਲ।
ਹੂੰ ਅੱਛਾ।
ਹਾਂ, ਕਿਤੇ ਜਾਣਾ, ਬਾਲ ਬੱਚੇ ਨੂੰ ਪਿੱਛਾ ਕਰ ਦਿਆਂਗੇ ਤੇ ਜਿਹੜੇ ਵੱਡੇ ਆ ਲੜਾਂਗੇ। ਆਹੋ, ਅਜੇ ਤਾਂ ਠੀਕ ਨੇ।
ਕੋਈ ਡਰ ਨਹੀਂ ਲੱਗਦਾ?
ਨਾ ਨਾ,
ਰਾਤੀ ਫਿਰ ਰਾਤ ਕਿਵੇਂ ਕੱਟਦੇ ਜੇ, ਬਹਿ ਕੇ ਕੱਟਦੇ?
ਵਧੀਆ। ਨਾ ਨਾ, ਸੌਂ ਕੇ ਕੱਟੀ ਦਾ ਹੈ ਅਸੀਂ ਤਾਂ।
ਹਾਂ, ਅੱਛਾ।
ਹਾਂ, ਸਾਨੂੰ ਕੀ ਲੋੜ ਹੈਗੀ ਕਿ ਬਹਿ ਕੇ ਕੱਢੀਏ, ਐਵੇਂ ਥੋੜਾ ਜਨਤਾ ਵਾਸਤੇ ਬੈਠੇ ਨੇ।
ਅੱਛਾ। ਹੂੰ।
ਹਾਂ।